ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਇੰਦਵਾਲ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਪ੍ਰਭਤਾ ਦਿਨ ਬਦਨ ਵਧਣ ਲੱਗੀ। ਖਡੂਰ ਕੋਈ ਦੂਰ ਨਹੀਂ ਸੀ। ਦਾਸੂ ਤੇ ਦਾਤੂ ਜੀ ਕੋਲ ਸਭ ਖਬਰਾਂ ਪਹੁੰਚ ਜਾਂਦੀਆਂ ਸਨ। ਕਈ ਖੁਸ਼ਾਮਦੀ ਬੰਦੇ ਰੋਜ਼ ਕਿਹਾ ਕਰਨ, ਗੁਰੂ ਅੰਗਦ ਸਾਹਿਬ ਜੀ ਦੇ ਸਪੁੱਤਰ ਤੇ ਤੁਸੀਂ ਹੋਏ, ਇਸ ਵਾਸਤੇ ਗੁਰਗੱਦੀ ਦੇ ਮਾਲਕ ਗੁਰੂ ਤੇ ਤੁਸੀਂ ਹੋਏ। ਉਸ ਬੁੱਢੇ ਸੇਵਾਦਾਰ ਦਾ ਕੀ ਹੱਕ ਹੈ ਜੋ ਗੁਰੂ ਬਣਿਆ ਬੈਠਾ ਹੈ? ਲੋਕਾਂ ਨੂੰ ਵੀ ਅਕਲ ਕੋਈ ਨਹੀਂ, ਜਿਹੜੇ ਗੁਰੂ ਦੀ ਅੰਸ਼ ਨੂੰ ਛੱਡ ਕੇ ਉੱਥੇ ਜਾ ਕੇ ਚੜ੍ਹਾਵੇ ਚੜ੍ਹਾਉਂਦੇ ਹਨ, ਮੱਥੇ ਟੇਕਦੇ ਤੇ ਪੂਜਾ ਕਰਦੇ ਹਨ। ਇਹ ਵੀ ਪਤਾ ਲੱਗਾ ਹੈ ਕਿ ਗੋਇੰਦਵਾਲ ਵਿੱਚ ਹਰ ਤਰ੍ਹਾਂ ਦੇ ਲੋਕ ਆ ਆ ਕੇ ਆਬਾਦ ਹੋ ਰਹੇ ਹਨ। ਚੰਗੀ ਨਗਰੀ ਵਸ ਗਈ ਹੈ। ਸਵਾਰਥੀ ਲੋਕਾਂ ਦੇ ਕੰਨ ਭਰਨ ਤੇ ਦਾਤੂ ਭੜਕ ਪਿਆ। ਇੱਕ ਦਿਨ ਗੋਇੰਦਵਾਲ ਵਿੱਚ ਦੀਵਾਨ ਲੱਗਾ ਹੋਇਆ ਸੀ। ਸੰਗਤ ਭਰਪੂਰ ਕੀਰਤਨ ਦੀ ਮਸਤੀ ਵਿੱਚ ਜੁੜੀ ਬੈਠੀ ਸੀ। ਚੌਰ ਤਖਤ ਦੇ ਮਾਲਕ ਸ੍ਰੀ ਗੁਰੂ ਅਮਰਦਾਸ ਜੀ ਸਿੰਘਾਸਨ ਤੇ ਸੁਸ਼ੋਭਿਤ ਹੋਏ ਦਰਸ਼ਨਾਂ ਨਾਲ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਕਰ ਰਹੇ ਸਨ। ਈਰਖਾ ਦੀ ਅੱਗ ਵਿੱਚ ਤਪਿਆ ਹੋਇਆ ਦਾਤੂ ਗੋਇੰਦਵਾਲ ਆ ਗਿਆ। ਸ਼ਾਮ ਦਾ ਦੀਵਾਨ ਤੇ ਸੰਗਤਾਂ ਦੀ ਗਹਿਮਾ ਗਹਿਮੀ ਵੇਖ ਕੇ ਸਹਾਰ ਨਾ ਸਕਿਆ। ਗੁੱਸੇ ਵਿੱਚ ਸੜਦਾ ਅੱਗੇ ਵਧਿਆ। ਤਖਤ ਤੇ ਬੈਠੇ ਸਤਿਗੁਰੂ ਜੀ ਨੂੰ ਜ਼ੋਰ ਦੀ ਲੱਤ ਮਾਰੀ, ਉਹ ਸਿੰਘਾਸਨ ਤੋਂ ਡਿੱਗ ਪਏ। ਬਿਰਧ ਅਵਸਥਾ ਹੋਣ ਕਰਕੇ ਭਾਵੇਂ ਸੱਟ ਕਾਫੀ ਲੱਗੀ, ਪਰ ਆਪਣੇ ਆਪ ਨੂੰ ਸੰਭਾਲ ਕੇ ਉੱਠੇ। ਦਾਤੂ ਦੇ ਪੈਰ ਨੂੰ ਫੜ ਕੇ ਘੁੱਟਣ ਲੱਗ ਪਏ। ਰਸਨਾ ਤੋਂ ਕਹਿਣ ਲੱਗੇ, ਮੇਰਾ ਸਰੀਰ ਬਿਰਧ ਹੋਣ ਕਰਕੇ ਹੱਡੀਆਂ ਸਖਤ ਹਨ, ਆਪ ਜੀ ਦੇ ਕੋਮਲ ਚਰਨਾਂ ਨੂੰ ਖੇਦ ਹੋਇਆ ਹੋਵੇਗਾ, ਖਿਮਾ ਕਰਨੀ। ਦਾਤੂ ਕ੍ਰੋਧ ਵਿੱਚ ਬਿਜਲੀ ਵਾਂਗ ਕੜਕਿਆ, ਗੁਰਗੱਦੀ ਤੇ ਸੰਗਤਾਂ ਦਾ ਮਾਲਕ ਮੈਂ ਹਾਂ, ਤੇਰਾ ਕੀ ਹੱਕ ਹੈ ਸਾਡਾ ਸੇਵਾਦਾਰ ਹੋ ਕੇ ਮੱਥੇ ਟਿਕਾਏ ਤੇ ਗੁਰੂ ਅਖਵਾਏ? ਤੈਨੂੰ ਸ਼ਰਮ ਨਹੀਂ ਆਉਂਦੀ? ਚਲਾ ਜਾ ਇੱਥੋਂ, ਸਾਨੂੰ ਹੁਣ ਤੇਰੀ ਚਾਕਰੀ ਦੀ ਕੋਈ ਲੋੜ ਨਹੀਂ। ਇਹ ਆਖਦਾ ਹੋਇਆ ਗੱਦੀ ਤੇ ਬੈਠ ਗਿਆ। ਸੰਗਤਾਂ ਨੂੰ ਕਹਿਣ ਲੱਗਾ, ਗੁਰੂ ਮੈਂ ਹਾਂ, ਰਿੱਧੀਆਂ ਸਿੱਧੀਆਂ ਦਾ ਮਾਲਕ, ਤੁਹਾਡੀਆਂ ਮੁਰਾਦਾਂ ਪੂਰੀਆਂ ਕਰਨ ਵਾਲਾ। ਹੁਣ ਮੈਂ ਉਸ ਚਾਕਰ ਨੂੰ ਇੱਥੇ ਨਹੀਂ ਵੜਨ ਦਿਆਂਗਾ। ਦਾਤੂ ਦੀ ਈਰਖਾ ਅਤੇ ਅਹੰਕਾਰ ਦੀ ਕੋਈ ਹੱਦ ਨਾ ਰਹੀ। ਗੁਰੂ ਮਹਾਰਾਜ ਜਿਉਂ ਉੱਥੋਂ ਚਲੇ ਗਏ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ, ਆਪ ਬਾਸਰ ਕੇ ਜਾ ਨਿਕਲੇ। ਇੱਧਰ ਗੁਰੂ ਜੀ ਦੇ ਜਾਣ ਪਿੱਛੋਂ ਸੰਗਤ ਸਾਰੀ ਇੱਕ ਇੱਕ ਕਰਕੇ ਉੱਠ ਗਈ। ਲੱਗੇ ਗੁਰੂ ਜੀ ਦਾ ਪਤਾ ਕਰਨ। ਅੱਧੀ ਰਾਤ ਤੱਕ ਭਾਲਦੇ ਰਹੇ, ਪਰ ਕੋਈ ਸੂਹ ਨਾ ਨਿਕਲੀ ਕਿੱਧਰ ਗਏ ਹਨ। ਦਾਤੂ ਰਾਤ ਲੰਘ ਜਾਣ ਤੇ ਸਵੇਰੇ ਗੱਦੀ ਲਾ ਕੇ ਬੈਠਾ, ਦੀਵਾਨ ਲਾਇਆ, ਪਰ ਸੰਗਤ ਕੋਈ ਨਾ ਆਈ। ਬੜਾ ਖਿਝਿਆ। ਆਖਰ ਗੁਰੂ ਮਹਾਰਾਜ ਦਾ ਸਾਰਾ ਸਾਜੋ ਸਮਾਨ ਲੁੱਟ ਕੇ ਖੱਚਰਾਂ ਤੇ ਲੱਦ ਕੇ ਰਾਤ ਨੂੰ ਲੈ ਟੁਰਿਆ। ਰਸਤੇ ਵਿੱਚ ਚੋਰ ਪੈ ਗਏ, ਸਭ ਖੋਹ ਕੇ ਲੈ ਗਏ। ਦਾਤੂ ਦੇ ਪੈਰ ਤੇ ਸੱਟ ਵੱਜੀ, ਬੜਾ ਦੁਖੀ ਹੋਇਆ। ਗੁਰੂ ਮਹਾਰਾਜ ਦੀ ਬੇਅਦਬੀ ਕਰਨ ਵਾਲਾ ਪੈਰ ਚੋਰਾਂ ਤੋਂ ਵੱਜੀ ਸੱਟ ਨਾਲ ਅੰਤ ਤੱਕ ਰਾਜੀ ਨਾ ਹੋਇਆ। ਬਾਸਰਕੇ ਦੇ ਬਾਹਰ ਇੱਕ ਕੋਠਾ ਸੀ। ਸ੍ਰੀ ਗੁਰੂ ਅਮਰਦਾਸ ਜੀ ਉਸ ਵਿੱਚ ਵੜ ਕੇ ਬੂਹਾ ਬੰਦ ਕਰ ਦਿੱਤਾ। ਬਾਹਰ ਲਿਖ ਦਿੱਤਾ, ਜਿਹੜਾ ਬੂਹਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ, ਅਸੀਂ ਉਸ ਦੇ ਗੁਰੂ ਨਹੀਂ। ਸਮਾਧੀ ਲਾ ਕੇ ਪ੍ਰਭੂ ਨਾਲ ਜੁੜ ਗਏ। ਗੁਰੂ ਮਹਾਰਾਜ ਦੇ ਇਸ ਤਰ੍ਹਾਂ ਛੁਪ ਜਾਣ ਨਾਲ ਸੰਗਤਾਂ ਵਿੱਚ ਬੜੀ ਬੇਚੈਨੀ ਫੈਲ ਗਈ। ਦਰਸ਼ਨ ਪਿਆਸੀਆਂ ਸੰਗਤਾਂ ਲੱਗੀਆਂ ਤੜਫਣ। ਮੁਖੀ ਸਿੱਖਾਂ ਨੇ ਅਖੀਰ ਬਾਬਾ ਬੁੱਢਾ ਜੀ ਕੋਲ ਬੇਨਤੀ ਕੀਤੀ, ਕਿਸੇ ਤਰ੍ਹਾਂ ਗੁਰੂ ਮਹਾਰਾਜ ਦਾ ਕੋਈ ਪਤਾ ਕੱਢੋ। ਬਾਬਾ ਜੀ ਗੋਇੰਦਵਾਲ ਆਏ। ਗੁਰੂ ਮਹਾਰਾਜ ਦੀ ਘੋੜੀ ਬੱਧੀ ਵੇਖੀ, ਜਿਸ ਤੇ ਗੁਰਦੇਵ ਸਵਾਰੀ ਕਰਦੇ ਸਨ। ਇਸ ਨੂੰ ਦਾਤੂ ਨਾ ਲਿਜਾ ਸਕਿਆ। ਇਹ ਚੱਕ ਮਾਰਦੀ, ਡਰਦਾ ਕੋਈ ਫੜ ਨਾ ਸਕਿਆ। ਬਾਬਾ ਜੀ ਨੂੰ ਵੇਖ ਘੋੜੀ ਹਿਣਕੀ। ਬਾਬਾ ਬੁੱਢਾ ਜੀ ਨੇ ਪਿਆਰ ਦਿੱਤਾ, ਸਾਜ ਪਾਏ, ਲਗਾਮ ਦੇ ਕੇ ਘੋੜੀ ਨੂੰ ਖੋਲ੍ਹ ਦਿੱਤਾ। ਘੋੜੀ ਰਵਾ ਰਵੀ ਤੁਰ ਪਈ, ਸੰਗਤਾਂ ਪਿੱਛੇ ਲੱਗ ਤੁਰੀਆਂ। ਬਾਸਰਕੇ ਦੇ ਬਾਹਰ ਉਸ ਕੋਠੇ ਕੋਲ ਪੁੱਜ ਕੇ ਘੋੜੀ ਨੇ ਕੋਠੇ ਦੀ ਪਰਿਕਰਮਾ ਕਰਕੇ ਨਮਸਕਾਰ ਕੀਤੀ, ਖੜ੍ਹੀ ਹੋ ਗਈ। ਸੰਗਤ ਨੇ ਜਾਣ ਲਿਆ ਗੁਰੂ ਮਹਾਰਾਜ ਇੱਥੇ ਹਨ। ਬਾਬਾ ਬੁੱਢਾ ਜੀ ਨੇ ਵੇਖਿਆ ਦਰਵਾਜ਼ੇ ਤੇ ਹੁਕਮ ਬੜਾ ਸਖਤ ਲਿਖਿਆ ਹੈ। ਆਖਰ ਉਹਨਾਂ ਪਿੱਛੋਂ ਪੂਰਬ ਵੱਲੋਂ ਕੰਧ ਨੂੰ ਸੰਨ੍ਹ ਲਾਈ ਤੇ ਅੰਦਰ ਜਾ ਮੱਥਾ ਟੇਕਿਆ। ਸੰਗਤਾਂ ਦੀ ਬਿਹਬਲਤਾ ਦੱਸੀ, ਆਪਣੀ ਭੁੱਲ ਦੀ ਖਿਮਾ ਮੰਗੀ, ਨਾਲ ਹੀ ਬੇਨਤੀ ਕੀਤੀ, ਆਪ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਕੀਤੀ, ਦਰਵਾਜ਼ਾ ਉਸੇ ਤਰ੍ਹਾਂ ਬੰਦ ਹੈ। ਬਾਬਾ ਜੀ ਦਾ ਪ੍ਰੇਮ ਤੇ ਸ਼ਰਧਾ, ਸੰਗਤਾਂ ਦੀ ਉਦਾਸੀ ਵੇਖ ਮਹਾਰਾਜ ਬਾਹਰ ਆਏ। ਉਸ ਸਥਾਨ ਦਾ ਨਾਮ ਸੰਨ ਸਾਹਿਬ ਹੈ। ਹਰ ਸਾਲ ਪਹਿਲੇ ਸ਼ਰਾਧ ਵਾਲੇ ਦਿਨ ਬੜਾ ਭਾਰਾ ਮੇਲਾ ਲੱਗਦਾ ਹੈ। ਇੱਥੇ ਗੁਰੂ ਮਹਾਰਾਜ ਦਾ ਵਰ ਹੈ, ਜਿਹੜਾ ਇਸ ਸੰਨ ਵਿੱਚੋਂ ਲੰਘੇਗਾ ਉਹਦੀ ਚੁਰਾਸੀ ਕੱਟੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।